ਦੋਸਤੋ ਨਮਸਕਾਰ, ਮੈਂ ਪ੍ਰਵੀਨ ਡੰਗ, ਅਧਿਅਕਸ਼ ਜਾਗਰਤੀ ਸੈਨਾ। ਮੈਂ ਬੇਨਤੀ ਕਰਨੀ ਚਾਹੁੰਦਾ, ਤੁਹਾਡੇ ਸਮਰਥਨ ਦੀ ਲੋੜ ਹੈ, ਤੁਹਾਡੇ ਸਹਿਯੋਗ ਦੀ ਲੋੜ ਹੈ। ਅਸੀਂ ਲੜ ਰਹੇ ਹਾਂ ਇੱਕ ਕਾਨੂੰਨ ਬਣਵਾਉਣ ਲਈ, Social Responsibility of School and Colleges। ਇਹਦੇ ਵਿੱਚ ਅਸੀਂ ਕੀ ਚਾਹੁੰਦੇ ਹਾਂ? ਜੋ ਸਾਨੂੰ ਸੰਵਿਧਾਨ ਵੱਲੋਂ ਦਿੱਤਾ ਹੋਇਆ ਅਧਿਕਾਰ ਹੈ ਕਿ ਸਿੱਖਿਆ ਸਾਡਾ ਮੌਲਿਕ ਅਧਿਕਾਰ ਹੈ, ਉਸ ਦੇ ਤਹਿਤ ਅਸੀਂ ਸਿਰਫ ਇੰਨਾ ਕੁ ਚਾਹੁੰਦੇ ਹਾਂ, ਅਗਰ ਕਿਸੇ ਬੱਚੇ ਦੇ ਫਾਦਰ ਦੀ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹਦੀ ਉਸੇ ਸਕੂਲ ਦੇ ਵਿੱਚ ਪੜ੍ਹਾਈ ਬਿਲਕੁਲ ਫ੍ਰੀ ਹੋਣੀ ਚਾਹੀਦੀ, ਬਿਨਾਂ ਕਿਸੇ ਦਬਾਅ ਤੋਂ ਹੋਣੀ ਚਾਹੀਦੀ ਹੈ। ਉਹਦੀ ਮਾਤਾ ਤੋਂ ਕਿਸੇ ਤਰ੍ਹਾਂ ਦੀ ਫੀਸ ਮਾਫੀ ਦੀ ਚਿੱਠੀ ਨਹੀਂ ਲੈਣੀ ਚਾਹੀਦੀ। ਉਹਨੂੰ ਜਲੀਲ ਨਹੀਂ ਕੀਤਾ ਜਾਣਾ ਚਾਹੀਦਾ ਕਿ ਤੂੰ ਆਪਣੇ ਬੱਚੇ ਨੂੰ ਕਿਸੇ ਸਰਕਾਰੀ ਸਕੂਲ 'ਚ ਟਰਾਂਸਫਰ ਕਰ ਲੈ। ਇਹ ਬਹੁਤ ਛੋਟਾ ਜਿਹਾ ਅਧਿਕਾਰ ਹੈ ਜਿਹੜਾ ਸਾਨੂੰ ਸੰਵਿਧਾਨ ਨੇ ਦਿੱਤਾ। ਅਸੀਂ ਮੰਗ ਰਹੇ ਹਾਂ ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ, ਇਸ ਅਧਿਕਾਰ ਨੂੰ ਦਿੱਤਾ ਜਾਵੇ, ਕਿਉਂਕਿ ਸਕੂਲ ਔਰ ਕਾਲਜ ਸਿੱਖਿਆ ਦੇ ਕਾਨੂੰਨ ਦੇ ਤਹਿਤ ਸੇਵਾ ਕਾਰਿਆਂ ਦੇ ਵਿੱਚ ਆਉਂਦੇ ਨੇ। ਸਾਰੇ ਸੁਸਾਇਟੀ ਐਕਟ ਦੇ ਮਾਧਿਅਮ ਨਾਲ ਸੁਸਾਇਟੀ ਬਣਾ ਕੇ ਸਕੂਲ ਚਲਾਉਂਦੇ ਨੇ। ਜਿੱਦਾਂ ਇੱਕ ਛੋਟਾ ਜਿਹਾ ਤੁਹਾਨੂੰ ਐਗਜ਼ਾਮਪਲ ਦਿੰਦਾ, ਜੀਐਮਟੀ ਸਕੂਲ ਹੈ। ਲੋਕ ਸਮਝਦੇ ਨੇ ਕਿ ਇਹ ਪ੍ਰਾਈਵੇਟ ਸਕੂਲ ਹੈ, ਪਰ ਇਹਦਾ ਅਸਲੀ ਨਾਮ ਹੈ ਗੁਰੂ ਮਾਤਾ ਟਰਸਟ, ਯਾਨੀ ਕਿ ਟਰਸਟ ਬਣਾ ਕੇ ਇਹ ਸਕੂਲ ਚਲਾਏ ਜਾਂਦੇ ਨੇ। ਹਰ ਸਕੂਲ ਦੇ ਪਿੱਛੇ ਜ਼ਿਆਦਾਤਰ ਇਹੀ ਸਟੋਰੀ ਹੈ ਤੇ ਇਹ ਕੋਈ ਮੁਸ਼ਕਲ ਗੱਲ ਨਹੀਂ ਹੈ। ਇਹਨਾਂ ਕੋਲ ਅਣਗਿਣਤ ਫੰਡ ਹੁੰਦੇ ਨੇ। ਜੇ ਕੋਈ ਅਜਿਹੇ ਅਣਚਾਹੇ ਹਾਲਾਤ ਆ ਜਾਂਦੇ ਨੇ, ਕਿਸੇ ਬੱਚੇ ਦੇ ਫਾਦਰ ਦੀ ਡੈਥ ਹੋ ਜਾਂਦੀ ਹੈ, ਬਹੁਤ ਰੇਅਰ ਆਫ ਰੇਅਰੈਸਟ ਕੇਸ ਹੁੰਦਾ, ਤੇ ਸਾਡੇ ਸਕੂਲਾਂ ਨੂੰ ਚਾਹੀਦਾ ਉਸ ਬੱਚੇ ਦੇ ਸਿਰ ਤੇ ਪਿਆਰ ਭਰਿਆ ਹੱਥ ਫੇਰਨ ਤੇ ਸਿੱਖਿਆ ਦੇ ਵਿੱਚ ਇਹ ਛੂਟ ਆਟੋਮੈਟਿਕ ਹੋਣੀ ਚਾਹੀਦੀ ਹੈ। ਨਾਲ ਹੀ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ, ਇੱਕ ਆਰਡੀਨੈਂਸ ਲਿਆ ਕੇ ਇਹਦਾ ਕਾਨੂੰਨ ਬਣਾਇਆ ਜਾਵੇ ਔਰ ਇਹ ਖਾਲੀ ਸਕੂਲ ਤੇ ਹੀ ਨਹੀਂ, ਕਾਲਜਾਂ ਤੇ ਵੀ ਲਾਗੂ ਹੋਣੀ ਚਾਹੀਦੀ ਹੈ। ਜਿਹੜਾ ਬੱਚਾ ਫਾਦਰਲੈਸ ਹੋ ਗਿਆ, ਉਹਦੀ ਸਿੱਖਿਆ ਦੀ ਜ਼ਿੰਮੇਵਾਰੀ ਸਕੂਲ ਸਿਸਟਮ ਦੀ ਹੈ, ਸਰਕਾਰਾਂ ਦੀ ਹੈ। ਅਗਰ ਤੁਹਾਨੂੰ ਲੱਗਦਾ ਇਹ ਜਾਇਜ਼ ਮੁੱਦਾ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ, WhatsApp ਤੇ ਸਾਰਿਆਂ ਨੂੰ ਭੇਜੋ, ਤਾਂ ਕਿ ਅਸੀਂ ਸਰਕਾਰ ਨੂੰ ਮਜਬੂਰ ਕਰ ਸਕੀਏ ਇਸ ਗੱਲ ਦੇ ਉੱਤੇ ਇੱਕ ਸਕਾਰਾਤਮਕ ਪਹਿਲ ਕਰਨ ਲਈ। ਜੈ ਹਿੰਦ, ਜੈ ਭਾਰਤ।